21 ਜੂਨ ਵਿਸ਼ਵ ਯੋਗਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਆ। ਇਸੇ ਕੜੀ ਦੇ ਵਿੱਚ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਨੈਸ਼ਨਲ ਕਾਲਜ ਲੜਕੀਆਂ ਦੇ, ਜਿੱਥੇ ਕਿ ਯੋਗ ਕੈਂਪ ਲਗਾਇਆ ਜਾ ਰਿਹਾ ਵਾ। ਯੋਗ ਦੇ ਨਾਲ ਕਈ ਬਿਮਾਰੀਆਂ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਠੀਕ ਹੁੰਦੀਆਂ ਵਾ। ਇਸੇ ਕੜੀ ਦੇ ਵਿੱਚ ਅੱਜ ਜਿਹੜਾ ਮੈਂ ਪਹਿਲੇ ਵੀ ਦੱਸ ਚੁੱਕਾ, 21 ਜੂਨ ਨੂੰ ਵਿਸ਼ਵ ਯੋਗਾ ਦਿਵਸ ਮਨਾਇਆ ਜਾਂਦਾ ਵਾ। ਗੁਰੂ ਨਾਨਕ ਨੈਸ਼ਨਲ ਕਾਲਜ ਲੜਕੀਆਂ ਦੇ ਪਹੁੰਚੇ ਹਾਂ, ਜਿੱਥੇ ਯੋਗ ਸਿਖਾਇਆ ਜਾ ਰਿਹਾ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਯੋਗ ਕੈਂਪ ਦੇ ਅੰਦਰ। ਨਾਨਕ ਨੈਸ਼ਨਲ ਲੜਕੀਆਂ ਦੇ ਵਿਹੜੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਯੋਗਾ ਦਿਵਸ ਮਨਾਇਆ ਜਾ ਰਿਹਾ ਵਾ। ਮੈਡਮ ਸਾਡੇ ਨਾਲ ਮੌਜੂਦ ਨੇ। Welcome ਜੀ, ਸਵਾਗਤ ਹੈ ਤੁਹਾਡਾ Ekta Lehar ਨਿਊਜ਼ ਤੇ ਜੀ।
Thank you ਜੀ।
ਕੀ ਕਹਿਣਾ ਚਾਹੋਗੇ 21 ਜੂਨ ਵਿਸ਼ਵ ਯੋਗਾ ਦਿਵਸ ਤੇ?
ਸਰ, 21 ਜੂਨ ਇੱਕ ਐਸਾ ਦਿਨ ਹੈ ਜਿਸ ਦਿਨ ਅਸੀਂ ਆਪਣੇ ਯੋਗਾ ਦਿਨ ਮਨਾਉਂਦੇ ਜ਼ਰੂਰ ਹਾਂ, ਲੇਕਿਨ ਸਾਡੇ ਲਈ ਹਰ ਦਿਨ ਇੱਕ ਯੋਗਾ ਦਿਨ ਹੋਣਾ ਚਾਹੀਦਾ ਹੈ। ਐਸੀ ਇੱਕ ਯੋਗਾ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਐਸਾ ਢਾਲ ਲਈਏ ਕਿ ਹਰ ਦਿਨ ਸਾਡੀ ਸ਼ੁਰੂਆਤ ਯੋਗਾ ਤੋਂ ਹੋਵੇ, ਇੱਕ ਹੈਲਦੀਅਰ ਜ਼ਿੰਦਗੀ ਨੂੰ ਜੀਣ ਦਾ ਇੱਕ ਸੋਰਸ ਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ, ਜਿਹੜੇ ਨੌਜਵਾਨ ਪੀੜ੍ਹੀ ਆ ਕੁਛ ਨਸ਼ਿਆਂ ਦੇ ਵਿੱਚ ਦੱਬੀ ਜਾ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਸਰ, ਇਹ ਐਸੀ ਇੱਕ ਚੀਜ਼ ਹੈ ਕਿ ਜਿਹੜੀ ਪ੍ਰੈਕਟਿਸ ਦੇ ਨਾਲ ਔਰ ਕਰਨ ਦੇ ਨਾਲ, ਪ੍ਰੈਕਟੀਕਲ ਵੇ ਨਾਲ ਅਸੀਂ ਜਦੋਂ ਕਰਦੇ ਹਾਂ, ਸਾਨੂੰ ਇਹਦੇ ਅਸਰ ਬਾਰੇ ਪਤਾ ਲੱਗਦਾ ਹੈ। ਨੋ ਡਾਊਟ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਯੋਗਾ ਦੇ ਨਾਲ, ਕਿਉਂਕਿ ਯੋਗਾ ਤੁਹਾਡੇ ਮਨ ਤੇ ਅਸਰ ਕਰਦਾ ਹੈ ਔਰ ਤੁਹਾਡਾ ਮਨ ਕਈ ਚੀਜ਼ਾਂ ਤੋਂ ਪਰੇ ਹੁੰਦਾ ਹੈ, ਜਿਹੜੀਆਂ ਚੀਜ਼ਾਂ ਤੁਹਾਡੀ ਬੁਰੀਆਂ ਆਦਤਾਂ ਨੇ, ਚਾਹੇ ਉਹ ਖਾਣ ਪੀਣ ਨੂੰ ਲੈ ਕੇ ਹੋਣ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਯੋਗਾ ਡੈਫੀਨੇਟ, ਕਿਉਂਕਿ ਤੁਹਾਡਾ ਮਨ ਜਦੋਂ ਚੇਂਜ ਹੁੰਦਾ ਹੈ, ਇੱਕ ਸਪਿਰਿਚੁਅਲ ਵੇ ਨਾਲ, ਇੱਕ ਸਾਈਕੋਲੋਜੀਕਲ ਵੇ ਨਾਲ ਔਰ ਇੱਕ ਫਿਜ਼ੀਕਲ ਵੇ ਨਾਲ ਯੋਗਾ ਸਾਡੀ ਹੈਲਪ ਕਰਦਾ ਹੈ ਔਰ ਇੱਕ ਹਰ ਕੈਟਾਗਰੀ 'ਚ ਹੈਲਪ ਕਰਦਾ ਹੈ।
ਮੈਡਮ, ਕਿਹੜੀ ਕਿਹੜੀਆਂ ਬਿਮਾਰੀਆਂ ਤੇ ਜਿਹੜੀ ਆਪਾਂ ਠੀਕ ਕਰ ਸਕਦੇ ਹਾਂ?
ਸਰ, ਮਾਈਨਰ ਪ੍ਰੋਬਲਮਸ ਦੇਖੋ, ਜਿਵੇਂ ਕਿ ਹੁਣ ਸਰਵਾਈਕਲ ਦੀ ਪ੍ਰੋਬਲਮ ਹੈ, ਹੈਡੇਕ ਦੀ ਪ੍ਰੋਬਲਮ ਹੈ, ਗਰਮੀਆਂ ਦੇ ਵਿੱਚ ਬੜੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਸਾਨੂੰ, ਰਾਈਟ? ਉਸ ਤੋਂ ਬਾਅਦ ਸਾਡੀ ਸਟਮਕ ਦੀ ਸਭ ਤੋਂ ਜ਼ਿਆਦਾ ਜਿਹੜੀ ਮੇਨ ਪ੍ਰੋਬਲਮ ਹੈ।
ਮੈਂ ਇਹ ਕਹਾਂਗੀ ਕਿ ਹਰ ਇੱਕ ਪ੍ਰੋਬਲਮ ਹੀਲ ਹੁੰਦੀ ਹੈ, ਲੇਕਿਨ ਡਾਇਰੈਕਟ ਯੋਗਾ ਤੁਹਾਨੂੰ ਅਗਰ ਸੋਚੀਏ ਕਿ ਪਹਿਲੇ ਦਿਨ ਆਓ, ਦੂਜੇ ਦਿਨ ਆਓ, ਤੁਹਾਡੀ ਪ੍ਰੋਬਲਮਸ ਹੀਲ ਹੋਣ, ਐਵੇਂ ਨਹੀਂ ਹੈ। ਯੋਗਾ ਟਾਈਮ ਦਿਓ ਯੋਗਾ ਨੂੰ, ਠੀਕ ਹੈ? ਔਰ ਟਾਈਮ ਦੇ ਨਾਲ ਨਾਲ ਤੁਹਾਡੇ ਮਨ ਤੇ ਜਿਹੜਾ ਅਸਰ ਹੁੰਦਾ ਹੈ, ਤੁਹਾਨੂੰ ਸਮਝ ਆਣੀ ਸ਼ੁਰੂ ਹੁੰਦੀ ਹੈ ਤੁਹਾਡੇ ਸਰੀਰ ਨੂੰ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਦੀ ਨਹੀਂ ਹੈ। ਤੁਹਾਡਾ ਡਾਈਟ ਚਾਰਟ ਪ੍ਰੋਪਰ ਸੈੱਟ ਹੋ ਜਾਂਦਾ, ਤੁਹਾਡਾ ਲਾਈਫ ਸਟਾਈਲ ਸੈਟਲ ਹੋ ਜਾਂਦਾ, ਤੁਹਾਡੀ ਹਰੇਕ ਚੀਜ਼, ਤੁਹਾਡੀ ਇੱਕ ਰੂਟੀਨ ਬਣਦੀ ਹੈ। ਫਿਰ ਉਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਹਰ ਇੱਕ ਚੀਜ਼ ਦਾ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦਾ ਹੈ।
ਮੈਡਮ, ਸੌਰੀ, ਨਾਮ ਪੁੱਛ ਗਿਆ ਤੇ ਨਾਮ?
ਮਨਰਾਜ।
ਮਨਰਾਜ।
ਜੀ, ਮੈਂ ਨਕੋਦਰ ਤੋਂ ਹੀ ਹਾਂ ਜੀ। ਹਾਂਜੀ।
Thank you. ਹਾਂਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। 21 ਜੂਨ ਯੋਗਾ ਦਿਵਸ।
ਹਾਂਜੀ।
ਕੀ ਮੈਸੇਜ?
21 ਜੂਨ ਅੰਤਰਰਾਸ਼ਟਰੀ ਯੋਗ ਦਿਵਸ ਤੇ ਮੈਸੇਜ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹੈਗੀ ਹਾਂ ਕਿ ਹਰ ਇੱਕ ਇਨਸਾਨ ਨੂੰ ਯੋਗ ਕਰਨ ਵਾਸਤੇ ਪੂਰੇ ਦਿਨ ਦੇ ਵਿੱਚ 5 ਤੋਂ 10 ਮਿੰਟ ਵੀ ਕੱਢ ਲਏ ਜਾਣ ਤੇ ਅਸੀਂ ਫਿਜ਼ੀਕਲੀ ਫਿਟ ਹੋ ਸਕਦੇ ਹਾਂ। ਫਿਜ਼ੀਕਲੀ, ਮੈਂਟਲੀ ਸਾਨੂੰ ਰਿਲੈਕਸ ਮਿਲਦਾ ਆ ਕਿ ਅਸੀਂ ਬਿਮਾਰੀਆਂ ਤੋਂ ਰਹਿਤ ਹੋ ਸਕਦੇ ਹਾਂ।
ਹੱਸਣ ਨਾਲ ਵੀ ਕਹਿੰਦੇ ਯੋਗ ਹੁੰਦਾ, ਹੱਸਣ ਦੀ ਬਿਮਾਰੀ ਜਿਹੜੇ ਹੱਸਣ ਦੇ ਨਾਲ ਯੋਗ ਹੁੰਦਾ। ਇੱਕ ਆਹ ਤੁਹਾਡੇ ਵੱਲ ਕਿਰਾਇਆ ਮੇਰਾ ਨਿਕਲਦਾ, ਕਦੋਂ ਦੇਣਾ ਇਹ ਵੀ ਦੱਸ ਦਿਓ ਨਾਲੇ।
ਕਿਰਾਇਆ ਜੀ, ਕਿਰਾਇਆ ਤੁਸੀਂ ਅੱਜ ਹੀ ਲੈ ਕੇ ਜਾਇਓ, ਠੀਕ ਹੈ ਨਾ? ਪਰ ਪਹਿਲਾਂ ਵਾਂਗੂ ਧੱਕੇ ਨਾ ਮਾਰਿਓ।
ਯੋਗ ਹੈ ਜੀ।
ਧੱਕੇ ਮਾਰ ਕੇ ਸਾਨੂੰ ਘਰੋਂ ਨਾ ਕੱਢਿਓ।
ਇਹ ਵੀ ਇੱਕ ਯੋਗ ਹੈ ਜੀ। ਨਾਮ ਦੱਸ ਦਿਓ।
ਠੀਕ ਹੈ ਨਾ? ਮੇਰਾ ਨਾਮ ਸੁਖਵਿੰਦਰ ਕੌਰ ਹੈ।
Thank you. Welcome ਜੀ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਏਕਤਾ ਲਹਿਰ ਟੀਮ ਦਾ ਬਹੁਤ ਬਹੁਤ ਕਾਲਜ ਦੇ ਅੰਦਰ ਸਵਾਗਤ ਹੈ। ਅਸੀਂ ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਫॉर ਵੂਮੈਨ ਦੇ ਵਿੱਚ NCC ਅਤੇ NSS ਤੇ NCC ਦੇ ਸੀਨੀਅਰ ਤੇ ਜੂਨੀਅਰ ਦੋਨੋਂ ਵਿੰਗ ਤੇ NSS wing ਜਿਹੜਾ, ਅਸੀਂ ਰਲ ਕੇ ਅੱਜ ਇੱਥੇ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਸ਼ਨ ਕਰਨ ਜਾ ਰਹੇ ਹਾਂ। ਇਸ ਯੋਗ ਦਿਵਸ ਤੇ ਮੈਂ ਸਭ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕਹਿੰਦੇ ਹਨ ਕਿ ਹੈਲਥ is wealth. ਜਿਸ ਇਨਸਾਨ ਦੇ ਕੋਲ ਵਧੀਆ ਹੈਲਥ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ। ਇਸੇ ਕਰਕੇ ਜੇਕਰ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਰੂਟੀਨ ਦੇ ਵਿੱਚ, ਆਪਣੀ ਡੇਲੀ ਲਾਈਫ ਦੇ ਵਿੱਚ ਯੋਗਾ ਨੂੰ ਹਰ ਰੋਜ਼ ਆਪਣਾ ਥੋੜ੍ਹਾ ਸਮਾਂ ਕੱਢ ਕੇ ਜ਼ਰੂਰ ਦੇਣਾ ਚਾਹੀਦਾ ਹੈ। ਸਾਡੇ ਰਿਸ਼ੀ ਮੁਨੀ ਜਿਹੜੇ ਸਦੀਆਂ ਤੋਂ ਯੋਗ ਨੂੰ ਅਪਣਾ ਕੇ ਇੱਕ ਉਹਨਾਂ ਨੇ ਤੰਦਰੁਸਤ ਸਮਾਜ ਜਿਹੜਾ ਕਾਇਮ ਕੀਤਾ ਹੈ। ਤੇ ਸਾਡੀ ਅੱਜ ਕੱਲ੍ਹ ਜਿਹੜੀ ਆ ਲਾਈਫ ਇੰਨੀ ਕੁ ਬਿਜੀ ਹੋ ਚੁੱਕੀ ਹੈ ਕਿ ਅਸੀਂ ਇਹ ਸਭ ਚੀਜ਼ਾਂ ਤੋਂ ਪਰੇ ਹੁੰਦੇ ਜਾ ਰਹੇ ਹਾਂ ਅਤੇ ਸਾਡੇ ਰਿਸਪੈਕਟਡ ਪ੍ਰਧਾਨ ਮੰਤਰੀ ਨਰਿੰਦਰ ਕੁਮਾਰ ਮੋਦੀ ਜੀ ਨੇ ਇਸ ਨੂੰ ਆਪਣੇ ਭਾਰਤ ਨੂੰ ਹੈਲਥੀ ਬਣਾਉਣ ਲਈ, ਭਾਰਤ ਨੂੰ ਇੱਕ ਸਿਹਤਮੰਦ ਭਾਰਤ ਬਣਾਉਣ ਦੇ ਲਈ ਇਸ ਰੁਝਾਨ ਨੂੰ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਇਸ ਵਿੱਚ ਭਾਗ ਲੈਣ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਉਂਦੇ ਹੋਏ ਭਾਰਤ ਨੂੰ ਤੰਦਰੁਸਤ ਬਣਾਉਣ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। 21 ਜੂਨ ਯੋਗਾ ਦਿਵਸ ਆ। ਮੈਂ ਕੁਝ ਬੱਚਿਆਂ ਦੇ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਜ਼ਰੂਰ ਕਰਨੀ ਚਾਹਾਂਗਾ। ਨਹੀਂ ਜੀ, ਪਿੱਛੇ ਨਹੀਂ ਜਾਣਾ। ਹਾਂ, ਕੀ ਨਾਮ ਹੈ ਜੀ?
ਸਰਬਜੀਤ ਕੌਰ।
ਸਰਬਜੀਤ। ਯੋਗ ਦਿਵਸ ਦੇ ਵਿੱਚ ਅੱਜ 21 ਜੂਨ ਯੋਗ ਦਿਵਸ ਆ, ਕਿੱਦਾਂ ਦਾ ਲੱਗਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਹੁਣ ਆਪਣੀ ਲਾਈਫ 'ਚ ਰੋਜ਼ ਹੀ ਯੋਗ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਕਰਦੇ ਨਹੀਂ ਸੀਗੇ, ਪਰ ਇੱਥੇ ਅਸੀਂ ਯੋਗ ਕੀਤਾ ਅਤੇ ਵਧੀਆ ਲੱਗਾ।
ਜੀ, thank you. ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ, ਮਨੀਸ਼ਾ ਸਰ।
ਜੀ, ਕਿਸ ਤਰ੍ਹਾਂ ਲੱਗਾ ਯੋਗ ਦਿਵਸ ਦਾ ਤੁਹਾਨੂੰ?
ਬਹੁਤ ਵਧੀਆ ਲੱਗਾ ਸਰ। ਪਹਿਲਾਂ ਇਹ ਸੀਗਾ ਕਿ ਅਸੀਂ ਕਦੇ ਵੀ ਯੋਗਾ ਕੀਤਾ ਨਹੀਂ ਸੀ, ਦੇਖਦੇ ਹੀ ਸੀਗੇ ਸਿਰਫ, ਅਤੇ ਪ੍ਰੈਕਟੀਕਲੀ ਅੱਜ ਕੀਤਾ ਅਤੇ ਸਾਨੂੰ ਇੰਨਾ ਵਧੀਆ ਲੱਗਾ ਕਿ ਹੁਣ ਇਹ ਆ ਸਾਡੀ ਲਾਈਫ ਦਾ ਏਮ ਕਿ ਅਸੀਂ ਯੋਗ ਕਰਾਂਗੇ।
ਜੀ।
ਹਾਂਜੀ ਸਰ।
ਯੋਗ ਦਾ ਬਹੁਤ ਫਾਇਦਾ ਇਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਫਾਇਦਾ ਹੈ ਯੋਗ ਦਾ। ਮੈਂ ਗੱਲਬਾਤ ਕਰਾਂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਰਾਜਵੀਰ ਕੌਰ।
ਯੋਗ ਦਿਵਸ ਤੇ ਅੱਜ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ। ਇਹਦੇ ਵਿੱਚ ਆਪਾਂ ਨੂੰ ਸਰੀਰਕ ਆਪਣੀ ਫਿਟਿੰਗ ਦੇ ਬਾਰੇ ਦੱਸਿਆ ਜਾਂਦਾ ਆ। ਇਹਦੇ ਆਪਾਂ ਨੂੰ ਬਹੁਤ ਫਾਇਦੇ ਹੁੰਦੇ ਆ। ਆਪਾਂ ਇਹਦੇ ਨਾਲ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹਾਂ। ਹਾਂਜੀ।
ਸ਼ੁਕਰੀਆ ਜੀ। 21 ਜੂਨ ਯੋਗ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਵਾ। 21 ਜੂਨ ਯੋਗ ਦਿਵਸ ਮਨਾਇਆ ਜਾ ਰਿਹਾ ਵਾ। ਗੁਰੂ ਨਾਨਕ ਨੈਸ਼ਨਲ ਕਾਲਜ ਲੜਕੀਆਂ ਦੇ ਪਹੁੰਚੇ ਆ, ਜਿੱਥੇ ਕਿ ਅੱਜ 21 ਜੂਨ ਇੱਕ ਯੋਗ ਕੈਂਪ ਲੱਗਾ ਆ। ਯੋਗ ਕੈਂਪ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਨ ਦੇ ਉਪਾਅ ਦੱਸੇ ਗਏ ਨੇ। ਸਾਡਾ ਵੀ ਇੱਕੋ ਹੀ ਮੈਸੇਜ ਆ ਕਿ ਹਰ ਰੋਜ਼ ਯੋਗ ਕਰੋ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਬਿਮਾਰੀਆਂ, ਤੁਹਾਨੂੰ ਲੱਗਣ ਵਾਲੀਆਂ ਬਿਮਾਰੀਆਂ, ਇਸ ਤੋਂ ਦੂਰ ਹੋਇਆ ਜਾ ਸਕੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।